ਪਾਠ ਜਿਹੜਾ ਹੁੰਦਾ ਨਾ, ਜਾਪ ਸਿਮਰਨ, ਇਹਦੇ ਬੜੇ ਪੱਖ ਨੇ। ਇੱਕ ਤਾਂ ਖੁੱਲ੍ਹਾ ਕਰਦੇ ਹਾਂ, ਖੁੱਲ੍ਹਾ ਟਾਈਮ ਹੈ, ਖੁੱਲ੍ਹਾ ਬਹਿਣਾ, ਭਾਵੇਂ ਪੰਜ ਵਜੇ ਕਦੀ ਉੱਠ ਪਏ, ਕਦੀ ਸੱਤ ਵਜੇ ਕਰ ਲਿਆ, ਕਦੀ ਅੱਠ ਵਜੇ ਕਰ ਲਿਆ, ਕਦੀ ਕੀਤਾ ਹੀ ਨਹੀਂ। ਇੱਕ ਹੁੰਦਾ ਨੇਮ ਦੇ ਵਿੱਚ, ਜਿਹੜਾ ਨੇਮ ਦਾ ਮਹਾਤਮ ਹੈ ਨਾ, ਉਹ ਬਹੁਤ ਵੱਡਾ ਮਹਾਤਮ ਹੈ। ਨੇਮ ਦੇ ਵਿੱਚ ਤਾਂ ਇੱਥੋਂ ਤੱਕ ਵੀ ਵਿਦਵਾਨ ਨੇ ਦੱਸਿਆ ਵੀ ਜੇ ਤੁਸੀਂ ਇੱਕ ਸਮਾਂ ਰੱਖ ਲਓ ਨਾ ਗੁਰੂ ਨਾਲ ਬੰਨ੍ਹ ਕੇ, ਤੇ ਪੰਜ ਸੱਤ ਸਾਲ ਲਾਇਓ, ਇੱਕ ਮਿੰਟ ਵੀ ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ, ਇੱਦਾਂ ਦਾ ਨੇਮ ਹੋਵੇ। ਜਿਵੇਂ ਮਹਾਰਾਜ ਜੀ ਮੈਂ ਪੰਜ ਵਜੇ ਮੈਂ ਪਾਠ ਸ਼ੁਰੂ ਕਰ ਦਾਂਗਾ ਰੋਜ਼, ਹਾਲੇ ਕਿ ਪੰਜ ਵਜੇ ਕੋਈ ਇੰਨਾ ਤੜਕਾ ਨਹੀਂ ਹੁੰਦਾ, ਹਾਲਾਤ ਤਾਂ ਸਾਡੀ ਮਾੜੀ ਹੈ ਕਿ ਪੰਜ ਵਜੇ ਵੀ ਨਹੀਂ ਉੱਠ ਸਕਦੇ, ਪਰ ਪੰਜ ਵਜੇ ਕੋਈ ਐਡਾ ਵੱਡਾ ਤੜਕਾ ਨਹੀਂ ਹੈ, ਔਖਾ ਨਹੀਂ ਹੈ ਪੰਜ ਵਜੇ ਦਾ, ਜਿਹਨੇ ਟਾਈਮ ਨਾਲ ਰਾਤ ਨੂੰ ਪੈਣਾ ਉਹਦੇ ਵਾਸਤੇ। ਕਈਆਂ ਦੀਆਂ ਡਿਊਟੀਆਂ ਹੁੰਦੀਆਂ, ਜਿਹਨੇ ਹੁਣ ਬਾਰਾਂ ਵਜੇ ਤੱਕ ਡਿਊਟੀ ਲਾਉਣੀ ਉਹਨੂੰ ਠੀਕ ਹੈ, ਫਰਕ ਪੈਂਦਾ। ਕਹਿੰਦੇ ਵੀ ਇੱਕ ਨੇਮ ਰੱਖ ਦਿਓ ਕਿ ਪੰਜ ਵਜੇ ਮੈਂ ਜਪਜੀ ਸਾਹਿਬ ਦਾ ਪਾਠ ਬੋਲ ਕੇ ਸਤਿਗੁਰ ਜੀ ਸਾਰੀ ਉਮਰ ਕਰਾਂਗਾ, ਅਰਦਾਸ ਕਰ ਦਿਓ, ਨੇਮ ਰੱਖ ਲਓ। ਪਰਖ ਪੈਣੀ ਹੈ ਨੇਮ ਦੇ ਵਿੱਚ। ਸਾਲ ਲੰਘ ਗਿਆ ਬੜਾ ਸੋਹਣਾ, ਦੋ ਸਾਲ ਲੰਘ ਗਏ, ਤਿੰਨ ਸਾਲ ਲੰਘ ਗਏ, ਕਿਤੇ ਬੁਖਾਰ ਚੜ੍ਹ ਗਿਆ, ਪਤਾ ਲੱਗੂਗਾ ਹੁਣ ਵੀ ਤੂੰ ਹੁਣ ਜਪਜੀ ਸਾਹਿਬ ਕਰਦਾ ਕਿ ਸਿਰ ਦੁਖਣ ਲੱਗ ਪਿਆ, ਵਿਆਹ ਸ਼ਾਦੀ ਆ ਗਈ। ਇੱਦਾਂ ਦੀਆਂ ਫਿਰ ਨਾ ਪਰਖਾਂ ਪੈਂਦੀਆਂ ਵਿੱਚੋਂ ਵੀ ਇਹਨੇ ਕਿਹਾ ਸੀ ਪੰਜ ਵਜੇ ਮੈਂ ਜਪਜੀ ਸਾਹਿਬ ਕਰੂੰ, ਹੁਣ ਦੇਖੀਏ ਪਾਠ ਕਰਦਾ ਕਿ ਵਿਆਹ ਕਰਦਾ। ਪਰਖਾਂ ਪੈਂਦੀਆਂ ਇੱਦਾਂ। ਕਹਿੰਦੇ ਜੇ ਇੱਦਾਂ ਪਰਖਾਂ 'ਚੋਂ ਪਾਸ ਹੁੰਦਾ ਜਾਵੇ ਨਾ ਬੰਦਾ, ਤੇ ਪੰਜ ਸੱਤ ਸਾਲ ਲੱਗ ਜਾਣ। ਕਹਿੰਦੇ ਜੇ ਪੰਜਾਂ ਸੱਤਾਂ ਸਾਲਾਂ ਬਾਅਦ ਤੁਸੀਂ ਜਿਵੇਂ ਆਸਣ ਆਪਣਾ ਪਾਠ ਦਾ, ਬਾਣੀ ਦਾ ਆਸਣ ਲਾਗੇ ਗੁਰੂ ਨਾਨਕ ਦਾ ਆਸਣ ਲਾ ਕੇ ਤੇ ਬੋਲ ਕੇ ਪਾਠ ਕਰਨਾ, ਤੇ ਇਹ ਮਨ 'ਚ ਰੱਖਣਾ ਕਿ ਮੇਰਾ ਪਾਠ ਗੁਰੂ ਨਾਨਕ ਸਾਹਿਬ ਸੁਣ ਰਹੇ ਆ, ਕੋਲ ਬੈਠੇ ਭਾਵਨਾ ਬਣਾਉਣੀ ਪੈਣੀ।
ਸੁਣ ਰਹੇ,
ਕਹਿੰਦੇ ਕਿਤੇ ਪੰਜ ਸੱਤ ਸਾਲ ਲੱਗ ਜਾਣਾ ਐਨ ਨੇਮ ਦੇ ਵਿੱਚ ਵੱਜ ਕੇ, ਨੇਮ ਦਾ ਮਹਾਤਮ ਦੱਸਿਆ। ਤੇ ਕਹਿੰਦੇ ਵੀ ਜੇ ਪੰਜਾਂ ਸੱਤਾਂ ਸਾਲਾਂ ਬਾਅਦ ਦੋ ਮਿੰਟ ਪੰਜ ਮਿੰਟ ਲੇਟ ਹੋ ਗਏ ਨਾ ਕਿਤੇ ਕੁਦਰਤੀ, ਤੇ ਜਾਂਦਿਆਂ ਨੂੰ ਬਾਬਾ ਨਾਨਕ ਬੈਠੇ ਹੋਣਗੇ ਵੀ ਤੂੰ ਭਾਈ ਲੇਟ ਹੋ ਗਿਆ, ਮੈਂ ਤਾਂ ਟਾਈਮ ਨਾਲ ਬੈਠਾ ਤੇਰਾ ਪਾਠ ਸੁਣਨ ਵਾਸਤੇ।
ਨੇਮ ਦੇ ਵਿੱਚ ਇੰਨੀ ਤਾਕਤ ਹੁੰਦੀ, ਨੇਮ ਨੇਮੀ ਬਣੋ। ਨੇਮ ਜਿਹਦਾ ਬਣ ਗਿਆ ਨਾ, ਨੇਮ ਹੈਗਾ ਪੌਦੇ ਨੂੰ ਲੱਗਿਆ ਹੋਇਆ ਫੁੱਲ, ਤੇ ਇਹਦੇ ਵਿੱਚੋਂ ਫਿਰ ਫਲ ਬਣਦਾ, ਫੁੱਲ ਵਿੱਚੋਂ ਫਿਰ ਜੇ ਫੁੱਲ ਨਾ ਨਾ ਲੱਗਣ ਬੂਟੇ ਨੂੰ ਤਾਂ ਫਿਰ ਪਤਾ ਉਦੋਂ ਹੀ ਲੱਗ ਜਾਂਦਾ ਕਿ ਜਿਹਨੂੰ ਫੁੱਲ ਨਹੀਂ ਲੱਗਿਆ ਉਹਨੂੰ ਫਲ ਕਿੱਥੋਂ ਲੱਗਣਾ ਹੁਣ।
ਫਲ ਬਣਦਾ।
ਤੇ ਫਲ ਹੁੰਦਾ ਹੈ ਪ੍ਰੇਮ, ਜਿਨ ਪ੍ਰੇਮ ਕੀਓ ਫੁੱਲ ਤੋਂ ਫਲ ਬਣਦਾ, ਫਲ ਤੋਂ ਅੱਗੇ ਕੀ ਬਣਨਾ?
ਤਿਨ ਹੀ ਪ੍ਰਭ ਪਾਇਓ।
ਕੁਛ ਵੀ ਨਹੀਂ। ਆ ਫੜੋ ਭਾਈ ਬੱਚੇ ਨੂੰ, ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ। ਆਖੋ ਸਤਨਾਮ ਇਕਾਗਰਤਾ ਬਣਾਓ, ਸਤਨਾਮ
ਸ੍ਰੀ ਵਾਹਿਗੁਰੂ। ਸ੍ਰੀ ਵਾਹਿਗੁਰੂ।
ਤੋ ਸਾਧ ਸੰਗਤ ਜੀ ਧਿਆਨ ਦੇਣਾ, ਇੱਕ ਮਿੰਟ ਸਿਰਫ ਹੈ, ਮੈਂ ਵੀ ਜਾਣਾ ਸਮਾਗਮ ਤੇ। ਭਈ ਨੇਮ ਜਿਹੜਾ ਹੈ ਨਾ ਉਹ ਫੁੱਲ ਹੈ, ਫੁੱਲ ਦੇ ਵਿੱਚੋਂ ਫਲ ਨਿਕਲਦਾ, ਤੇ ਫਿਰ ਨੇਮ ਚੋਂ ਫਲ ਕਿਹੜਾ ਨਿਕਲਿਆ? ਪ੍ਰੇਮ, ਪ੍ਰੇਮ ਨਿਕਲਦਾ। ਉਹ ਜਿਹੜਾ ਪ੍ਰੇਮ ਹੁੰਦਾ ਉਹ ਫਿਰ ਪਰਮੇਸ਼ਰ ਨੂੰ ਮਿਲਾਉਂਦਾ। ਪਹਿਲਾਂ ਨੇਮ ਬਣਾਉਣਾ ਪੈਂਦਾ, ਨੇਮ ਤੋਂ ਬਾਅਦ ਪ੍ਰੇਮ ਬਣਦਾ, ਪ੍ਰੇਮ ਤੋਂ ਬਾਅਦ ਫਿਰ ਰੱਬ ਦਾ ਮਿਲਾਪ ਹੁੰਦਾ। ਅੱਜ ਮੈਨੂੰ ਮਾਫ ਕਰਿਓ ਕਿ ਅਸੀਂ ਭਾਵੇਂ ਢੋਲਕੀਆਂ ਚਮਟਿਆਂ ਵਾਲੇ ਹਾਂ, ਅਸੀਂ ਤੁਹਾਡੀ ਗੱਲ ਬਾਅਦ ਚ ਕਰਾਂਗੇ। ਸਾਨੂੰ ਮਹਾਰਾਜ ਦੀ ਹਜ਼ੂਰੀ 'ਚ ਖੜਾ ਲਿਆ ਜਾਵੇ ਨਾ ਸਾਰਿਆਂ ਨੂੰ, ਤਾਂ ਨੇਮੀ ਸਾਡੇ 'ਚ ਵੀ ਬਹੁਤ ਘੱਟ ਹੈ, ਬਹੁਤ ਘੱਟ ਹੈ। ਆਪਣੀਆਂ ਵੀ ਊਣਤਾਈਆਂ ਦੱਸਣੀਆਂ ਚਾਹੀਦੀਆਂ, ਆਪਣੀਆਂ ਵੀ ਘਾਟਾਂ। ਸਿਰਫ ਚਿੱਟੀ ਪੱਗ ਬੰਨ੍ਹਣਾ ਤੇ ਚਿੱਟਾ ਚੋਲਾ ਪਾਉਣ ਨਾਲ ਤੇ ਚਿੱਟੇ ਨਹੀਂ ਹੋ ਜਾਣਾ ਨਾ ਅੰਦਰੋਂ, ਅੰਦਰੋਂ ਤਾਂ ਬਾਣੀ ਨਾਲ ਚਿੱਟੇ ਹੋਣਾ। ਜੇ ਪੁੱਛ ਲਈਏ ਨਾ ਵੀ ਤੂੰ ਅੱਜ ਕਿੰਨਾ ਪਾਠ ਕੀਤਾ, ਬਈ ਤੇਰਾ ਨਿਤਨੇਮ ਕਿੰਨਾ, ਤੇ ਜ਼ਿਆਦਾ ਫਿਰ ਜ਼ੀਰੋ ਵਾਲੇ ਹੀ ਨਿਕਲਦੇ ਨੇ। ਤੋ ਸਾਧ ਸੰਗਤ ਅੱਗੇ ਗੱਲ ਕਰੀਏ ਤੁਹਾਡੀ ਸੁਣਨ ਵਾਲਿਆਂ ਦੀ, ਤੇ ਜੇ ਮੈਂ ਹੁਣ ਬਾਹਾਂ ਖੜੀਆਂ ਕਰਾ ਲਾਂ ਵੀ ਕਿੰਨਾ ਨੇਮ ਕੀਤਾ ਅੱਜ ਕਿਸੇ ਨੇ, ਕਿੰਨਾ ਪਾਠ ਕੀਤਾ, ਜ਼ਿਆਦਾ ਗਿਣਤੀ ਜ਼ੀਰੋ ਦੀ ਨਿਕਲਣੀ। ਨੇਮ ਹੈ ਨੇਮ, ਆਹ ਮਿੰਨਤਾਂ ਤਰਲੇ ਕਰਨੇ ਪੈਂਦੇ ਆ। ਇੱਕ ਨੂੰ ਪਤਾ ਨਹੀਂ, ਇੱਕ ਨੂੰ ਇੱਕ ਇੱਕ ਨੂੰ ਕਿੰਨੀ ਕਿੰਨੀ ਵਾਰ ਮੈਂ ਖੁਦ ਕਹਿਣਾ ਵੀ ਹੁਣ ਭਾਈ ਮਹੀਨਾ ਨਾਗਾ ਨਾ ਪਾਇਓ, ਹੁਣ ਨਾਗਾ ਨਾ ਪਾਇਓ, ਹੁਣ ਨਾਗਾ ਨਾ ਪਾਇਓ। ਹਾਲੇ ਕਿ ਨਾਗਾ ਪਾਉਣ ਪਾਉਣਾ ਨਾ ਪਾਉਣਾ, ਉਹ ਜਿਹਨੇ ਪਾਉਣਾ ਨਹੀਂ ਪਾਉਣਾ, ਫਲ ਉਹਨੂੰ ਆ। ਮੇਰਾ ਕੀ ਆ, ਮੈਂ ਚੌਕੀਦਾਰ ਆ। ਭਈ ਹੁਣ ਨਾਗਾ ਨਾ ਪਾਇਓ। ਵੀ ਇਹ ਦੱਸੋ ਵੀ ਮੇਰੇ ਇੰਨੇ ਜ਼ੋਰ ਨਾਲ ਕਹਿਣ ਤੇ ਜੇ ਕੋਈ ਮਹੀਨਾ ਪੂਰਾ ਕਰ ਲੂਗਾ ਤੇ ਫਲ ਕਿਹਨੂੰ ਮਿਲਣਾ? ਫੇਰ ਵੀ ਆਪਣੇ ਭਲੇ ਵਾਸਤੇ ਵੀ ਨਾ ਅਸੀਂ ਨੇਮੀ ਨਹੀਂ ਬਣਦੇ। ਭਲਾ ਵੀ ਸਾਡਾ ਹੀ ਹੋਣਾ, ਜਿਹੜਾ ਨੇਮੀ ਹੋਊ ਭਲਾ ਵੀ ਜਿਹੜਾ ਦਵਾਈ ਖਾਊ ਤੰਦਰੁਸਤੀ ਵੀ ਤਾਂ ਫੇਰ ਵੀ ਮਰੀਜ਼ ਦਵਾਈ ਖਾਵੇ ਹੀ ਨਾ।
ਸਾਡਾ, ਉਹਦੀ।
ਫਿਰ ਰੱਬ ਕੀ ਕਰੇ, ਪਰਮੇਸ਼ਰ ਕੀ ਕਰੇ, ਗੁਰੂ ਕੀ ਕਰੇ? ਇਸ ਕਰਕੇ ਨੇਮੀ ਬਣੋ। ਭਈ ਲੈ ਮੇਰਾ ਪੰਜ ਬਾਣੀਆਂ ਦਾ ਨੇਮ ਹੈ, ਗੁਰੂ ਜੀ ਹੁਣ ਕਿਰਪਾ ਕਰ ਦਿਓ, ਜ਼ਿੰਦਗੀ ਦਾ ਮੇਰਾ ਆਖਰੀ ਦਿਨ ਹੋਵੇ ਉਦਣ ਵੀ ਪੂਰਾ ਨਿਤਨੇਮ ਹੋ ਜਾਏ ਪੰਜ ਬਾਣੀ। ਜ਼ਿੰਦਗੀ 'ਚ ਨਾਗਾ ਨਾ ਪਵੇ। ਦੇਖੋ ਨਾ, ਬਾਕੀ ਚੀਜ਼ਾਂ ਦਾ ਅਸੀਂ ਨਾਗਾ ਨਹੀਂ ਪਾਉਂਦੇ, ਖਾਣ ਦਾ ਨਹੀਂ ਕਦੀ ਪਾਇਆ। ਘੰਟਾ ਘਰ 'ਚ ਰੋਟੀ ਲੇਟ ਹੋ ਜਾਏ ਕਲੇਸ਼ ਪੈ ਜਾਂਦਾ, ਪਾਣੀ ਨਾ ਪੀਣ ਨੂੰ ਮਿਲੇ, ਦੇਖ ਲਓ ਨਾਗਾ। ਸੌਣ ਦਾ ਨਹੀਂ ਨਾਗਾ ਸਾਡਾ, ਸੌਣਾ ਹੀ ਸੌਣਾ। ਖਾਣ ਦਾ ਨਹੀਂ ਨਾਗਾ ਸਾਡਾ, ਪਰ ਪਾਠ ਪੂਜਾ ਦਾ ਨਾਗਾ ਪਾ ਦਿੰਦੇ। ਚਲੋ ਛੱਡੋ ਪਰੇ, ਅੱਜ ਟਾਈਮ ਨਹੀਂ, ਕੱਲ੍ਹ ਨੂੰ ਕਰ ਲਾਂਗੇ। ਜੇ ਇੰਨਾ ਕੁ ਵੀ ਨਾ ਵੀ ਰੋਜ਼ ਮੱਥਾ ਟੇਕਣ ਦਾ ਵੀ ਨੇਮ ਬਣਾ ਲਈਏ ਤਾਂ ਟਾਈਮ ਹੋਵੇ ਪੱਕਾ, ਕਿਤੇ ਦਸ ਬਾਰਾਂ ਸਾਲ ਦਾ ਨੇਮ ਕਿਤੇ ਹੋ ਜਾਏ ਨਾ, ਦਸ ਬਾਰਾਂ ਸਾਲ ਦਾ ਨੇਮ 'ਚ ਤਾਕਤ ਹੈ। ਕੈਨੇਡਾ ਮੈਂ ਬੈਠਾ ਤੇ ਮਹਾਂਪੁਰਖਾਂ ਦੇ ਕੋਲ ਇੱਕ ਮਾਈ ਆ ਗਈ। ਮਾਈ ਕਹੇ, ਬਾਬਾ ਜੀ ਇਹ ਪੋਤਰਾ ਹੈ ਨਹੀਂ ਸਾਡੇ ਘਰ, ਮੇਰਾ ਮਨ ਬੜਾ ਹੀ ਤੜਫਦਾ ਕਿ ਮੇਰੇ ਘਰ ਪੋਤਰਾ ਹੋਵੇ। ਸੰਤਾਂ ਦਾ ਦੇਖੋ ਨਿਯਮ, ਕਹਿਣ ਲੱਗੇ ਨੇਮ ਨਾ ਬਾਰਾਂ ਸਾਲ ਨੰਗੇ ਪੈਰੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਸਵੇਰੇ ਉੱਠ ਕੇ, ਨੇਮ ਨਾਲ ਨੰਗੇ ਪੈਰੀਂ ਗੁਰਦੁਆਰੇ ਸਾਹਿਬ ਜਾ ਕੇ, ਵੀ ਟਾਈਮ ਅੱਗੇ ਪਿੱਛੇ ਨਾ ਹੋਵੇ, ਇੱਕ ਟਾਈਮ ਜਿਹੜਾ ਮਰਜ਼ੀ, ਤੜਕੇ ਦਾ ਦੋ ਵਜੇ ਦਾ, ਤਿੰਨ ਵਜੇ ਦਾ, ਚਾਰ ਵਜੇ ਦਾ, ਪੰਜ ਵਜੇ ਦਾ, ਜਿਹੜਾ ਮਰਜ਼ੀ ਸਮਾਂ, ਬਾਰਾਂ ਸਾਲ ਨੰਗੇ ਪੈਰੀਂ ਇਸ਼ਨਾਨ ਪੂਰਾ ਕਰਕੇ, ਨੇਮ ਦੀ ਮੈਂ ਗੱਲ ਦੱਸਦਾ, ਸਣ ਕੇਸੀ ਇਸ਼ਨਾਨ ਕਰਕੇ ਬਾਰਾਂ ਸਾਲ ਜਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ, ਤੇਰੇ ਘਰ ਬ੍ਰਹਮ ਗਿਆਨੀ ਪੈਦਾ ਹੋਊ। ਹੁਣ ਦੱਸੋ ਨਾ, ਨੇਮ 'ਚ ਹੀ ਆਪਾਂ ਫੇਲ ਹੈ। ਮਾਈ ਨੇ ਕਿਹਾ ਮੇਰੇ ਸਾਹਮਣੇ, ਕਹਿਣ ਲੱਗੀ ਬਾਰਾਂ ਸਾਲ ਮੈਂ ਤਾਂ ਬੁੱਢੀ ਆ, ਪਤਾ ਨਹੀਂ ਜੀਣਾ ਕਿ ਨਹੀਂ ਜੀਣਾ, ਤੇ ਬਾਰਾਂ ਸਾਲ ਕਿੱਦਾਂ ਨੰਗੇ ਪੈਰੀ?
ਨਹੀਂ ਜੀਣਾ,
ਕਹਿੰਦੇ ਫਿਰ ਜਾ ਇੱਕ ਕਿਲੋ ਸੋਨਾ ਦਰਬਾਰ ਸਾਹਿਬ ਚੜਾ ਦੇ, ਫਿਰ ਪੁੱਤਰ ਮਿਲੇਗਾ, ਪਰ ਬ੍ਰਹਮ ਗਿਆਨੀ ਨਹੀਂ ਮਿਲੇਗਾ। ਵਸਤੂ ਦੇ ਬਦਲੇ ਵਸਤੂ ਹੈ ਤੇ ਨਾਮ ਦੇ ਬਦਲੇ ਰੱਬ ਹੈ, ਬੰਦਗੀ ਦੇ ਬਦਲੇ ਪਰਮੇਸ਼ਰ ਹੈ। ਨੇਮ ਹੈ ਨਹੀਂ ਸਾਡੇ ਲੋਕਾਂ ਕੋਲ, ਨੇਮ ਹੈ ਨਹੀਂ। ਕਦੀ ਪਾਠ ਕਰ ਲਿਆ, ਕਦੀ ਨਾ ਕਰ ਲਿਆ, ਕਦੀ ਥੋੜਾ ਕਰ ਲਿਆ, ਕਦੀ ਬਹੁਤਾ ਕਰ ਲਿਆ। ਨੇਮੀ ਬਣੋ।